ਮੈਂ ਵਰਿੰਦਰ ਮਹਿਤਾ, ਤੁਸੀਂ ਦੇਖ ਰਹੇ ਹੋ PUNJAB ਖ਼ਬਰ 24। ਲੁਧਿਆਣਾ ਵਿੱਚ ਚੋਣਾਂ ਦਾ ਜੋ ਮਾਹੌਲ ਹੈ ਪੂਰੀ ਤਰ੍ਹਾਂ ਗਰਮ ਹੈ। ਤੁਸੀਂ ਦੇਖ ਸਕਦੇ ਹੋ ਵਾਰਡ ਨੰਬਰ 68 ਤੋਂ ਜੋ ਕਾਂਗਰਸ ਉਮੀਦਵਾਰ ਨੇ ਜਿੰਦਾਬਾਦ, ਉਹਨਾਂ ਦੇ ਹੱਕ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋ ਰਿਹਾ, ਹੱਕ ਵਿੱਚ ਪ੍ਰਚਾਰ ਹੋ ਰਿਹਾ ਤੇ ਅਸੀਂ ਉਹਨਾਂ ਨਾਲ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਰੌਕੀ ਭਾਟੀਆ, ਰੌਕੀ ਭਾਟੀਆ, ਰੌਕੀ ਭਾਟੀਆ, ਰਕੇਸ਼ ਪਾਂਡੇ, ਰਕੇਸ਼ ਪਾਂਡੇ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਸਤਿ ਸ਼੍ਰੀ ਅਕਾਲ ਰੌਕੀ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਜੋ ਦਾਅਵੇਦਾਰੀ ਤੁਹਾਨੂੰ ਦੁਬਾਰਾ ਮਿਲੀ ਹੈ ਉਮੀਦਵਾਰੀ ਦੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਦੁਬਾਰਾ ਹੁਣ ਤੁਸੀਂ ਉਮੀਦਵਾਰੀ ਦੀ ਤੁਹਾਨੂੰ ਟਿਕਟ ਮਿਲੀ ਹੈ ਇੱਥੋਂ ਵਾਰਡ ਨੰਬਰ 68 ਤੋਂ, ਕਿਸ ਮੁੱਦਿਆਂ ਦੇ ਨਾਲ ਜਾਂ ਕਿਹੜੇ ਕੀਤੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਤੁਸੀਂ ਲੋਕਾਂ ਵਿੱਚ ਦੁਬਾਰਾ ਜਾ ਕੇ ਵੋਟ ਮੰਗ ਰਹੇ ਹੋ?
Thanks ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਹਾਈ ਕਮਾਨ ਦਾ ਔਰ ਸ਼੍ਰੀ ਰਕੇਸ਼ ਪਾਂਡੇ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਮਾਨ ਸਨਮਾਨ ਦੁਬਾਰਾ ਦਿੱਤਾ ਮੇਰੇ ਕੰਮਾਂ ਨੂੰ ਦੇਖਦੇ ਹੋਏ। ਮੈਂ ਪਹਿਲਾਂ ਮੇਰਾ ਏਰੀਆ ਸੀਗਾ ਵਾਰਡ ਨੰਬਰ 92, ਜਿਹ 'ਚ ਘੱਟੋ ਘੱਟ ਨਹੀਂ ਤੇ ਅਸੀਂ 12-13 ਕਰੋੜ ਦੇ ਕੰਮ ਕਰਾਏ ਨੇ ਔਰ ਜਿਹਦੇ ਵਿੱਚ ਨਸੀਬ ਇਨਕਲੇਵ ਦੇ ਵਿੱਚ ਜਿਹੜਾ ਇੱਕ ਪਾਰਕ ਹੈ, ਜਿਹੜਾ ਕਿ 25-30 ਸਾਲਾਂ ਤੋਂ ਨਹੀਂ ਬਣਿਆ ਸੀ, ਉਹ ਪਾਰਕ ਬਣਾਇਆ। ਉਸ ਤੋਂ ਇਲਾਵਾ ਟਿਊਬਵੈੱਲ ਲਵਾਏ ਹੈ, ਜਿਹੜੇ ਕਿ 3 ਵੱਡੇ ਔਰ 8 ਛੋਟੇ ਟਿਊਬਵੈੱਲ ਨੇ, ਉਹ ਲਵਾਏ ਹੈ ਵਾਰਡ 'ਚ। ਉਸ ਤੋਂ ਇਲਾਵਾ ਜਿਹੜਾ ਆਹ ਚੰਦਰ ਨਗਰ ਦੀ ਰੋਡ 'ਤੇ ਜਿਹੜਾ ਸੀਵਰੇਜ ਪਿਆ, 8 ਇੰਚੀ ਸੀਵਰੇਜ ਸੀਗਾ, ਉਹਨੂੰ 24 ਇੰਚੀ 'ਚ ਕਨਵਰਟ ਕੀਤਾ। ਔਰ ਛੋਟੇ ਮੋਟੇ ਕੰਮ ਜਿਹੜੇ ਵੀ ਨੇ, ਕਿਸੇ ਕਿਸੇ ਕਿਸਮ ਦੀ ਆਪਾਂ ਪਬਲਿਕ ਜਿਹੜੀ ਸਾਡੀ ਨਾਲ ਵਾਰਡ ਦੇ ਜਿਹੜੇ ਇਲਾਕਾ ਵਾਸੀ ਨੇ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਪਿਆਰ ਸਾਨੂੰ ਬਹੁਤ ਮਿਲਿਆ ਔਰ ਉਹਨਾਂ ਕੰਮਾਂ ਦੇ ਸਹਾਰੇ ਅਸੀਂ ਲੋਕਾਂ ਕੋਲ ਜਾ ਰਹੇ ਹਾਂ, ਆਪਣੇ ਕੰਮ ਦੱਸ ਰਹੇ ਹਾਂ ਕਿ ਅਸੀਂ ਵਾਰਡ ਦੇ ਵਿੱਚ ਆਪਣੇ ਇਹ ਕੰਮ ਕਰਾਏ ਨੇ ਤੇ ਸਾਨੂੰ ਅੱਛਾ ਰਿਸਪੌਂਸ ਵੀ ਮਿਲ ਰਿਹਾ ਪਬਲਿਕ ਵੱਲੋਂ। ਔਰ ਸਾਡੇ ਵਾਰਡ ਜਿਹੜਾ ਨਵਾਂ ਵਾਰਡ ਹੈਗਾ, ਜਿਹੜਾ ਹੁਣ ਨਾਲ ਜੁੜਿਆ, ਇਹ ਏਰੀਆ ਮੱਲੀ ਪੈਲੇਸ ਤੱਕ, ਰੇਲਵੇ ਲਾਈਨ ਤੱਕ ਚਲਾ ਗਿਆ। ਅਸੀਂ ਉਹਨਾਂ ਦੀ ਵੀ ਸਮੱਸਿਆਵਾਂ ਜਿਹੜੀਆਂ ਪੈਂਡਿੰਗ ਨੇ, ਜਿਹੜੀਆਂ ਹੁਣ ਉਹ ਸੁਣਦੇ ਪਏ ਹਾਂ, ਉਹ ਵੀ ਲਿਖ ਰਹੇ ਹਾਂ। ਸਾਨੂੰ ਅਗਰ ਪਬਲਿਕ ਮੌਕਾ ਦਿੰਦੀ ਹੈ ਦੁਬਾਰਾ ਤੇ ਅਸੀਂ ਉਹਨਾਂ ਦੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਉਹ ਵੀ ਸੋਲਵ ਕਰਾਂਗੇ।
ਕੀ ਦੇਖਦੇ ਹੋ ਕਿ ਇਸ ਵਾਰਡ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਕਾਰਜ ਅਧੂਰੇ ਨੇ?
ਵਿਕਾਸ ਜਿਹੜੇ ਨੇ, ਅੱਧਾ ਏਰੀਆ ਤਾਂ ਮੇਰੇ ਕੋਲ ਹੀ ਹੈ ਤਕਰੀਬਨ, ਕੋਈ ਕੰਪਲੇਂਟ ਹੈ ਨਹੀਂ ਉੱਥੇ। ਜਿਹੜੇ ਨਵੇਂ ਏਰੀਏ ਨੇ ਉਹਦੇ ਵਿੱਚ ਕਿਤੇ ਕੋਈ ਪਾਣੀ ਦੀ ਦਿੱਕਤ ਹੈਗੀ ਹੈ ਜਾਂ ਟਿਊਬਵੈੱਲ ਦੀ ਦਿੱਕਤ ਹੈਗੀ ਹੈ, ਲੋਕਾਂ ਨੂੰ ਅਸੀਂ ਮਿਲ ਕੇ ਆਏ ਹਾਂ, ਉਹ ਜ਼ਰੂਰ ਅਸੀਂ ਪੂਰੇ ਕਰਾਂਗੇ ਉਹਨਾਂ ਦੇ ਵਾਅਦੇ। ਕੋਈ ਸੜਕਾਂ ਜਿੱਥੇ ਮਾੜੀਆਂ ਮੋਟੀਆਂ ਰਹਿੰਦੀਆਂ ਨੇ ਉਹ ਅਸੀਂ ਬਣਾਵਾਂਗੇ।
ਤੁਸੀਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਹੋ, ਆਪਣੇ ਵਾਰਡ ਦੀ ਜਨਤਾ ਨੂੰ ਮਿਲ ਰਹੇ ਹੋ, ਉਹਨਾਂ ਵੱਲੋਂ ਵੀ ਤੁਹਾਨੂੰ ਆਪਣੀਆਂ ਸਮੱਸਿਆਵਾਂ ਜਿਹੜੀਆਂ ਹੈ ਉਹ ਤੁਹਾਨੂੰ ਦੱਸੀਆਂ ਜਾ ਰਹੀਆਂ ਨੇ, ਤੇ ਤੁਹਾਡੇ ਵੱਲੋਂ ਵੀ ਕੀ ਭਰੋਸਾ ਦਵਾਇਆ ਜਾ ਰਿਹਾ ਹੈ?
ਹਾਂਜੀ, ਦੱਸੋ। ਮੇਰੇ ਵੱਲੋਂ ਇਹ ਭਰੋਸਾ ਦਵਾਇਆ ਜਾ ਰਿਹਾ ਕਿ ਸਾਡਾ ਐਕਸਪੀਰੀਅੰਸ ਹੈ, 5 ਸਾਲ ਅਸੀਂ ਕੰਮ ਕੀਤਾ ਹੈ, ਠੀਕ ਹੈ ਜੀ, ਅੱਗੇ ਵੀ ਕਰਾਂਗੇ। ਜਿਹੜਾ ਕਿ ਵਾਰਡ ਦੀ ਜਿਹੜੀ ਆਪਾਂ ਪਹਿਲਾਂ ਵੀ ਨੁਹਾਰ ਬਦਲੀ ਹੈ, ਹੁਣ ਵੀ ਬਦਲਾਂਗੇ।
ਕੀ ਸਮਝਦੇ ਹੋ ਕਿ ਲੁਧਿਆਣੇ ਵਿੱਚ ਕਾਂਗਰਸ ਪਾਰਟੀ ਕਿੰਨੀਆਂ ਸੀਟਾਂ ਤੇ ਜਿੱਤ ਹਾਸਲ ਕਰ ਰਹੀ ਹੈ?
ਪਹਿਲਾਂ ਆਈਆਂ ਸੀ 65, ਠੀਕ ਹੈ ਜੀ, ਅਸੀਂ ਇਸ ਵਾਰ ਵੀ ਆਪਣਾ ਜਿਹੜਾ ਮੇਅਰ ਬਣਾਵਾਂਗੇ।
ਮੇਅਰ ਦੀ ਦਾਅਵੇਦਾਰੀ ਹਰ ਰਾਜਨੀਤਿਕ ਪਾਰਟੀਆਂ ਕਰ ਰਹੀਆਂ।
ਸਾਰੀਆਂ ਕਰ ਰਹੀਆਂ ਨੇ। ਇਹ ਹੁਣ ਡਿਪੈਂਡ ਕਰਦਾ ਹੈ। ਦੇਖੋ, ਗੱਲ ਏਦਾਂ, ਕਾਂਗਰਸ ਪਾਰਟੀ ਨੇ ਪਹਿਲਾਂ ਵੀ ਕੰਮ ਕੀਤੇ ਹੋਏ ਨੇ ਆਪਣੇ ਵਾਰਡਾਂ ਦੇ ਵਿੱਚ, ਠੀਕ ਹੈ ਜੀ। 2 ਸਾਲ ਤਾਂ ਇਲੈਕਸ਼ਨ ਹੀ ਨਹੀਂ ਹੋਏ, ਲੋਕਾਂ 'ਚ ਪਹਿਲਾਂ ਤਾਂ ਇਹੀ ਰੋਸ਼ ਹੈ। ਦੂਜਾ ਰੋਸ਼ ਜਿਹੜਾ 1000 ਰੁਪਈਆ ਵਾਲਾ ਤੁਹਾਨੂੰ ਦੱਸਿਆ, ਉਹ ਹੈਗਾ ਪਬਲਿਕ ਦੇ ਵਿੱਚ। ਤੇ ਜੋ ਸਾਡੇ ਕੰਮ ਜਿਹੜੇ ਮੇਨ ਤਾਂ ਸਾਡੇ ਕੰਮ ਬੋਲਦੇ ਪਏ ਨੇ, ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਜਿਹੜਾ ਹੈ ਨਾ ਉਹ ਲੋਕਾਂ 'ਚ ਜਾ ਰਹੇ ਹਾਂ।
ਆਪਣੇ ਕੰਮਾਂ ਨੂੰ ਲੈ ਕੇ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਣਾ ਤੁਹਾਡੇ ਕੋਲ ਸਭ ਨੇ ਹੈ, ਹਰ ਪਾਰਟੀ ਨੇ ਆਣਾ, ਆਪਣਾ ਸਭ ਨੇ ਤੁਹਾਡੇ ਅੱਗੇ ਆਪਣੇ ਕੰਮਾਂ ਦੀ ਉਹ ਰੱਖਣੀ ਹੈ, ਠੀਕ ਹੈ ਜੀ। ਪਰ ਅਸੀਂ 5 ਸਾਲ ਕੰਮ ਕੀਤੇ ਹੋਏ ਨੇ। ਮੈਂ ਤਾਂ ਇਹੀ ਕਹਾਂਗਾ, ਬੰਦਾ ਉਹ ਚੁਣੋ ਜਿਹੜਾ ਤੁਹਾਡੇ 'ਚ ਆ ਕੇ ਤੁਹਾਡੀ ਗੱਲ ਸੁਣ ਸਕੇ, ਤੁਹਾਡੇ ਕੋਲ ਆ ਸਕੇ। ਇਹੋ ਜਿਹਾ ਕੋਈ ਗਲਤ ਬੰਦਾ ਨਾ ਚੁਣ ਲਈਓ, ਕੱਲ ਨੂੰ ਤੁਹਾਡਾ ਫੋਨ ਵੀ ਨਾ ਚੱਕੇ।
ਤੋਂ ਬਹੁਤ ਵੱਡੀ ਇੱਕ ਗੱਲ ਕਹੀ ਹੈ ਜੀ ਕਾਂਗਰਸ ਦੇ ਆਗੂ ਨੇ ਔਰ ਸਾਬਕਾ ਕੌਂਸਲਰ ਵੀ ਨੇ, ਔਰ ਦੁਬਾਰਾ ਫਿਰ ਇਹਨਾਂ ਨੂੰ ਉਮੀਦਵਾਰ ਵਜੋਂ ਟਿਕਟ ਮਿਲੀ ਹੈ। ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਤੁਸੀਂ ਕਿਸੇ ਕੈਂਡੀਡੇਟ ਨੂੰ ਕੋਈ ਪਾਰਟੀ ਨਾ ਦੇਖਦੇ ਹੋਏ ਵੋਟ ਪਾਣੀ ਹੈ, ਵੋਟ ਉਹਨੂੰ ਪਾਓ ਜੋ ਤੁਹਾਡੇ ਇਲਾਕੇ ਦੇ ਵਿੱਚ ਵਿਕਾਸ ਦਾ ਕੰਮ ਕਰਾ ਸਕੇ।
ਆਉਂਦੇ ਹੋ, ਰੋਜ਼ ਖਬਰਾਂ ਲੱਗ ਰਹੀਆਂ, ਲਾਅ ਐਂਡ ਆਰਡਰ ਦੀ ਜਿਹੜੀ ਕੰਡੀਸ਼ਨ ਹੈ ਬਹੁਤ ਖਰਾਬ ਹੈ। ਰੋਜ਼ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ, ਸ਼ਰੇਆਮ ਹੋ ਰਹੀ ਹੈ।
ਔਰ ਨਸ਼ੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਨਸ਼ਾ ਤਾਂ ਦੇਖੋ ਬੰਦ ਹੀ ਨਹੀਂ ਹੋਇਆ। ਇਹ ਕਹਿੰਦੇ ਸੀ ਨਸ਼ਾ ਬੰਦ ਕਰਾਂਗੇ ਅਸੀਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਨੇ ਸਰਕਾਰ ਆਈ ਸੀਗੀ ਜਦੋਂ, ਇਹਨਾਂ ਨੇ ਇਹ ਕਿਹਾ ਸੀ ਅਸੀਂ ਕੋਈ ਪੋਸਟਰ ਨਹੀਂ ਲਾਵਾਂਗੇ, ਕੋਈ ਪਬਲਿਸਿਟੀ ਨਹੀਂ ਕਰਾਂਗੇ, ਠੀਕ ਹੈ ਜੀ, ਇਹ ਖਰਚਾ ਅਸੀਂ ਨਹੀਂ ਕਰਾਂਗੇ ਕੋਈ ਵੀ ਇਸ ਤਰੀਕੇ ਦਾ। ਅੱਜ ਦੇਖ ਲਓ, ਸਭ ਤੋਂ ਜ਼ਿਆਦਾ ਬੋਰਡ ਜਿਹੜੇ ਨੇ ਭਗਵੰਤ ਮਾਨ ਦੇ ਲੱਗਦੇ ਨੇ ਜਦੋਂ ਆਉਂਦੇ ਨੇ, ਇਹਨਾਂ ਦੀ ਸਰਕਾਰ ਦੇ ਪੋਸਟਰ ਲੱਗਦੇ ਨੇ ਜਗ੍ਹਾ ਜਗ੍ਹਾ ਤੇ। ਜਿਹੜੇ ਕਹਿੰਦੇ ਸੀ ਅਸੀਂ ਆਮ ਬੰਦੇ ਆ, ਆਮ ਰਹਿ ਕੇ ਕੰਮ ਕਰਾਂਗੇ, ਅੱਜ ਹੈਲੀਕਾਪਟਰ ਤੇ ਜਾਂਦੇ ਨੇ। ਜੋ ਮੁਹੱਲਾ ਕਲੀਨਿਕ ਨੇ, ਤੁਸੀਂ ਜਾ ਕੇ ਦੇਖੋ ਉਹਨਾਂ ਦੇ ਹਾਲ ਕੀ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ 21 ਤਰੀਕ ਨੂੰ ਵੋਟਾਂ ਜ਼ਰੂਰ ਪਾਉਣ ਆਓ। ਇੱਕ ਨੰਬਰ ਦਾ ਬਟਨ ਹੈ ਸਾਡਾ, ਹੱਥ ਪੰਜੇ ਦਾ ਬਟਨ ਹੈ। ਹੱਥ ਪੰਜਾ ਦਬਾ ਕੇ ਸਾਨੂੰ ਮਜ਼ਬੂਤ ਕਰੋ। ਅਸੀਂ ਪਹਿਲਾਂ ਵੀ ਕੰਮ ਕੀਤੇ ਨੇ, ਅੱਗੇ ਵੀ ਕਰਾਂਗੇ।
ਸੋ ਅਸੀਂ ਗੱਲਬਾਤ ਕਰ ਰਹੇ ਸੀ ਵਾਰਡ ਨੰਬਰ 68 ਤੋਂ ਹਰਵਿੰਦਰਪਾਲ ਸਿੰਘ ਰੌਕੀ ਜੀ ਨਾਲ, ਜੋ ਆਪਣੇ ਪਿਛਲੇ ਕੰਮਾਂ, ਵਿਕਾਸ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਹੈ ਜੋ ਇਸ ਲੁਧਿਆਣੇ ਸ਼ਹਿਰ ਦੇ ਵਿੱਚ, ਮਹਾਨਗਰ ਦੇ ਵਿੱਚ ਆਪਣਾ ਮੇਅਰ ਬਣਾਉਣ ਦੇ ਵਿੱਚ ਸਫਲ ਹੁੰਦੀ ਹੈ। ਕੈਮਰਾਮੈਨ ਸਤਵੀਰ ਦੇ ਨਾਲ ਵਰਿੰਦਰ ਮਹਿਤਾ, PUNJAB ਖ਼ਬਰ 24।